ਆਪ ਦੀ ਸਰਕਾਰ punjab ਦੇ ਵਿੱਚ ਹੈਗੀ ਆ, ਇਹਨਾਂ ਨੇ ਬਹੁਤ ਵਧੀਆ ਉਪਰਾਲਾ ਸਿਹਤ ਦੇ ਲਈ ਕੀਤਾ ਲੋਕਾਂ ਦਾ ਕਲੀਨਿਕ ਖੋਲ੍ਹ ਕੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਲੋਕਾਂ ਨੂੰ ਚੰਗੀਆਂ ਸਿਹਤ ਸੇਵਾਵਾਂ ਦੇਣ ਲਈ ਹਰ ਸੰਭਵ ਕਦਮ ਉਠਾ ਰਹੀ ਹੈ। ਇਸੇ ਨੂੰ ਲੈ ਕੇ ਸੂਬੇ 'ਚ ਉੱਚ ਗੁਣਵੱਤਾ ਵਾਲੇ ਮੁੱਢਲੀਆਂ ਸਿਹਤ ਸੇਵਾਵਾਂ ਪ੍ਰਦਾਨ ਕਰਨ ਲਈ ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੋਲ੍ਹੇ ਗਏ ਨੇ। ਇਹਨਾਂ ਵਿੱਚੋਂ ਪੰਜ ਸੌ ਪੈਂਹਠ ਪੇਂਡੂ ਖੇਤਰਾਂ ਵਿੱਚ, ਜਦੋਂ ਕਿ ਤਿੰਨ ਸੌ ਸੋਲਾਂ ਸ਼ਹਿਰੀ ਖੇਤਰਾਂ ਵਿੱਚ ਸਥਿਤ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਘਰ ਤੋਂ ਦੂਰ ਨਹੀਂ ਜਾਣਾ ਪੈਂਦਾ, ਕਿਉਂਕਿ ਮੁਹੱਲਿਆਂ 'ਚ ਖੁੱਲ੍ਹੇ ਇਹਨਾਂ ਆਮ ਆਦਮੀ ਕਲੀਨਿਕਾਂ 'ਚ ਇੱਕ ਸੌ ਸੱਤ ਕਿਸਮਾਂ ਦੀਆਂ ਦਵਾਈਆਂ ਮੁਫਤ ਅਤੇ ਸੰਤਾਲੀ ਡਾਇਗਨੋਸਟਿਕ ਟੈਸਟ ਮੁਫਤ ਕੀਤੇ ਜਾ ਰਹੇ ਨੇ।
ਅੱਜ ਕੱਲ੍ਹ ਕੋਲਡ, ਕਫ, ਵਾਇਰਲ ਵਗੈਰਾ ਇਹ ਸਾਰੇ ਪੇਸ਼ੈਂਟਸ ਹੀ ਜ਼ਿਆਦਾ ਆ ਰਹੇ ਆ। ਟਾਈਫਾਇਡ ਵਗੈਰਾ ਵੀ ਥੋੜ੍ਹੇ ਜਿਹੇ ਕੇਸਿਸ ਆ ਰਹੇ ਆ। ਐਂਡ ਦਵਾਈਆਂ ਸਾਡੇ ਕੋਲ ਸਾਰੀਆਂ ਹੁੰਦੀਆਂ ਨੇ, ਟੈਸਟਸ ਵਗੈਰਾ ਵੀ ਹੁੰਦੇ ਆ ਅਤੇ ਆਪਾਂ ਉਹਨਾਂ ਨੂੰ ਟਰੀਟ ਕਰਦੇ ਹਾਂ ਫਿਰ ਉਸ ਹਿਸਾਬ ਨਾਲ।
ਅੱਠ ਸੌ ਇਕਿਆਸੀ ਆਮ ਆਦਮੀ ਕਲੀਨਿਕ ਖੁੱਲੇ ਨੇ, ਤੁਹਾਡੇ ਇਲਾਕੇ 'ਚ ਵੀ ਹੋਣਗੇ, ਜਿਨ੍ਹਾਂ ਨੇ ਸਰਕਾਰੀ ਹਸਪਤਾਲਾਂ ਜਾਂ ਪ੍ਰਾਈਵੇਟ ਹਸਪਤਾਲਾਂ ਦੀਆਂ ਲਾਈਨਾਂ 'ਚ ਲੱਗਣਾ ਸੀ। ਛੋਟੀ ਛੋਟੀ ਬਿਮਾਰੀ ਵਾਸਤੇ ਵੀ ਰ- ਜਿਹੜਾ ਰეკਮੈਂਡ ਕਰਦੇ ਨੇ, ਚਲੋ ਜੀ ਰਜਿੰਦਰਾ, ਚਲੋ ਜੀ ਬਠਿੰਡੇ ਲੈ ਜਾਓ, ਡੀਐਮਸੀ ਲੈ ਜਾਓ, ਸੀਐਮਸੀ ਲੈ ਜਾਓ, ਉੱਥੇ ਠੀਕ ਹੋ ਰਹੇ ਨੇ। ਹਰ ਕਿਸਮ ਦੀ ਦਵਾਈ ਫ੍ਰੀ ਮਿਲ ਰਹੀ ਹੈ।
ਹਾਂਜੀ ਸਰ, ਆਪਣਾ ਨਾਮ ਦੱਸੋ।
ਮੇਰਾ ਨਾਮ ਗੁਰਮੇਜ ਸਿੰਘ ਗੇਜਾ ਪਹਿਲਵਾਨ।
ਅੱਜ ਜਿਹੜੀ ਤੁਸੀਂ Gym ਲਾ ਰਹੇ ਜੀ ਇੱਥੇ, ਇਹ ਤੁਹਾਨੂੰ ਪ੍ਰੇਰਣਾ ਕਿੱਥੋਂ ਮਿਲੀ ਤੇ ਕਿਵੇਂ ਮਿਲੀ?
ਦੇਖੋ ਜੀ, ਮੈਂ ਪਹਿਲੇ ਸਾਡੀ ਖਾਨਦਾਨੀ ਭਲਵਾਨੀ ਆ, ਅਸੀਂ ਭਲਵਾਨੀ ਕਰਦੇ ਰਹੇ। ਮੈਂ ਭਲਵਾਨੀ ਛੱਡ ਗਿਆ ਸੀ ਤੇ ਪੰਦਰਾਂ ਸਾਲ ਮੈਂ ਭਲਵਾਨੀ ਛੱਡ ਛੱਡੀ ਹੈ। ਉਹਦੇ ਦੇ ਦਰਮਿਆਨ ਸਾਨੂੰ ਪ੍ਰੋਬਲਮ ਆ ਗਈਆਂ, ਬਿਮਾਰੀਆਂ ਲੱਗ ਗਈਆਂ, ਮੈਨੂੰ ਕੈਂਸਰ ਵੀ ਹੋ ਗਈ ਸੀ। ਉਹ ਜਦੋਂ ਕੈਂਸਰ ਹੋਈ, ਉਸ ਤੋਂ ਬਾਅਦ ਫਿਰ ਮੈਂ ਡਾਕਟਰਾਂ ਕੋਲ ਜਾਣਾ ਸ਼ੁਰੂ ਕੀਤਾ। ਮੈਨੂੰ ਇੱਥੇ ਫਰਕ ਕਿਸੇ ਕੋਲ ਨਹੀਂ ਸੀ ਪੈਣ ਡਿਆ। ਮੈਨੂੰ ਫਿਰ Gym ਦਾ ਸ਼ੌਂਕ ਪੈ ਗਿਆ, ਮੈਂ Gym ਜਾਣਾ ਸ਼ੁਰੂ ਕੀਤਾ। ਉਹ Gym ਦੇ ਨਾਲ ਮੈਨੂੰ
ਇਲਾਜ ਵਾਸਤੇ ਫਿਰ ਤੁਸੀਂ ਇੱਥੇ ਫਰਕ ਨਹੀਂ ਪਿਆ, ਕਿੱਥੇ ਗਏ ਫਿਰ?
ਮੈਂ ਬੰਬੇ ਗਿਆ ਸੀ।
ਅੱਛਾ ਜੀ।
ਬੰਬੇ ਡਾਕਟਰਾਂ ਨੇ ਇੱਕ ਮੇਰੇ ਮਾਈਂਡ 'ਚ ਇੱਕ ਗੱਲ ਬਾਤੀ ਕਿ ਜਿਹੜੇ ਤੁਹਾਡੇ ਬੈਡ ਸੈੱਲ ਹੈ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਸਾਡੇ ਇਹ ਕਾਰਨ ਕੀ ਹੈ ਬਿਮਾਰੀ ਦਾ? ਉਹਨਾਂ ਨੇ ਦੱਸਿਆ ਵੀ ਜਿਹੜੇ ਬੈਡ ਸੈੱਲ ਹੈ ਤੁਹਾਡੇ, ਉਹ ਹੈਵੀ ਹੋ ਗਏ ਨੇ, ਜਿਹੜੇ ਹੈਵੀ ਸੈੱਲ ਹੈ ਉਹ ਬੈਡ ਹੋ ਗਏ ਨੇ। ਤੁਸੀਂ ਆਪਣੇ ਜਿਹੜੇ ਹੈਵੀ ਸੈੱਲ ਹੈ ਉਹਨਾਂ ਨੂੰ ਤਗੜਿਆਂ ਕਰੋ ਤੇ ਜਿਹੜੇ ਕਮਜ਼ੋਰ ਹੈ ਉਹਨਾਂ ਨੂੰ ਮਾੜਿਆਂ ਕਰੋ। ਇਸ ਕਰਕੇ ਫਿਰ ਸਾਨੂੰ ਇੱਧਰ Gym ਜਾਣਾ ਸ਼ੁਰੂ ਕਰਤਾ। ਮੈਂ ਅੱਛੀ ਡਾਈਟ ਲਿੱਤੀ, Gym ਲਾਉਣੀ ਸ਼ੁਰੂ ਕੀਤੀ, ਮੈਨੂੰ ਦਿਨ ਪਰ ਦਿਨ ਫਰਕ ਪੈਣਾ ਸ਼ੁਰੂ ਹੋ ਗਿਆ। ਅੱਜ ਦੀ ਡੇਟ ਦੇ ਵਿੱਚ ਮੈਂ ਬਿਲਕੁਲ ਫਿੱਟ ਹਾਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ, ਮੈਨੂੰ ਕੈਂਸਰ ਨਹੀਂ ਹੈ।
ਤੁਹਾਡੀ ਏਜ ਕਿੰਨੀ ਹੈ?
ਮੇਰੀ ਸਤਾਹਠ ਸਾਲ।
ਤੇ ਸਤਾਹਠ ਸਾਲ ਦੀ ਉਮਰ 'ਚ ਇਸ ਟਾਈਮ ਤੁਹਾਡਾ weight ਕਿੰਨਾ ਹੈ?
ਮੇਰਾ ਬਿਆਸੀ ਕਿਲੋ।
ਬਿਆਸੀ ਕਿਲੋ weight ਹੈ। ਤੇ ਕਿੰਨਾ ਚਿਰ ਹੋ ਗਿਆ ਤੁਹਾਨੂੰ Gym ਲਾਉਂਦੇ?
ਮੈਨੂੰ ਪੰਦਰਾਂ ਸਾਲ ਹੋ ਗਏ।
ਪੰਦਰਾਂ ਸਾਲ ਤੋਂ ਲਗਾਤਾਰ ਆ ਰਹੇ ਜੀ।
ਪੰਦਰਾਂ ਸਾਲ ਲਗਾਤਾਰ ਆ ਰਹੇ।
ਤੇ ਜਿਹੜੀ ਤੁਹਾਨੂੰ ਇਹ ਬਿਮਾਰੀ ਕੈਂਸਰ ਦੀ ਜਿਹੜੀ ਸ਼ਿਕਾਇਤ ਸੀ, ਇਹ ਕਿੰਨਾ ਚਿਰ ਹੋ ਗਿਆ
ਇਹ ਮੈਨੂੰ ਪ- ਅਹ ਪੰਜੀ ਸਾਲ।
ਕੈਂਸਰ ਨੂੰ?
ਯੈਸ।
ਤੇ ਪੰਦਰਾਂ ਸਾਲ ਤੋਂ ਤੁਸੀਂ Gym ਲਗਾਤਾਰ ਲਾ ਰਹੇ ਹੋ।
ਲਾ ਰਹੇ ਜੀ।
ਤੇ ਇਸ ਇਹ ਹੁਣ ਲਗਾਤਾਰ ਤੁਹਾਡੀ ਜਾਰੀ ਹੈ Gym?
ਇਹ ਜਾਰੀ ਰਹੇਗਾ ਜੀ, ਜਦ ਤੱਕ ਜਿੰਦੇ ਰਹਾਂਗੇ।
ਸਤਾਹਠ ਸਾਲ ਦੀ ਉਮਰ ਹੈ।
ਹਾਂਜੀ, ਜਦ ਤੱਕ ਜਿੰਦੇ ਰਹਾਂਗੇ ਜਾਰੀ ਰਹੇਗਾ।
ਤੇ ਇੱਥੇ ਹੁਣ ਤੁਸੀਂ ਚੈੱਕ ਕਰਾਇਆ ਵੀ ਕੈਂਸਰ ਦਾ ਤੁਹਾਡੇ ਕੀ?
ਹਾਂਜੀ, ਕੈਂਸਰ ਮੈਂ ਹੁਣ ਹੋ ਗਿਆ ਜੀ, ਤਿੰਨ ਦਿਨ ਹੋ ਗਏ ਆ ਬੰਬਿਓਂ। ਉਹਨਾਂ ਨੇ ਮੈਨੂੰ ਅੱਗੇ ਪਿਛਲੇ ਸਾਲ ਵੀ ਕਿਹਾ, ਸਾਲ ਬਾਅਦ ਸੱਦਦੇ ਆ, ਉਹਨਾਂ ਨੇ ਪਿਛਲੇ ਸਾਲ ਵੀ ਕਿਹਾ ਸੀ ਕਿ ਤੁਸੀਂ ਹੁਣ ਨਾ ਆਇਆ ਕਰੋ। ਮੈਂ ਆਪਣੇ ਹੀ ਅਹ ਸੰਤੁਸ਼ਟੀ ਵਾਸਤੇ ਕਿ ਮਨ ਨੂੰ ਤਸੱਲੀ ਹੁੰਦੀ ਹੈ ਕਿ ਮੈਨੂੰ ਕੈਂਸਰ ਕਿਸੇ ਹੋਰ ਪਾਰਟਸ 'ਚ ਨਹੀਂ ਹੈਗਾ। ਮੈਂ ਹੁਣ ਵੀ ਗਿਆ, ਉਹਨਾਂ ਨੇ ਇਹੋ ਹੀ ਕਿਹਾ ਕਿ ਤੁਸੀਂ ਨਾ ਆਇਆ ਕਰੋ।
ਤੁਹਾਡੀ ਬੋਡੀ ਚੋਂ ਕੈਂਸਰ ਜਿਹੜਾ ਹੈਗਾ ਬਿਲਕੁਲ ਖਤਮ ਹੋ ਚੁੱਕਿਆ ਹੈਗਾ?
ਬਿਲਕੁਲ ਖਤਮ ਹੋ ਗਿਆ।
ਇਹ ਇਹ ਤੁਸੀਂ ਚੈੱਕਅਪ ਕਰਵਾਇਆ ਹੈਗਾ? ਡਾਕਟਰਾਂ ਨੇ ਆਪ ਕਿਹਾ ਤੁਹਾਨੂੰ ਕਿ ਕੈਂਸਰ ਤੁਹਾਨੂੰ ਹੈ ਨਹੀਂ?
ਹਾਂਜੀ ਹਾਂਜੀ ਬਿਲਕੁਲ ਮੈਨੂੰ ਕਿਹਾ ਜੀ। ਬਿਲਕੁਲ।
ਤੇ ਤੁਸੀਂ ਇਹ ਗੱਲ ਮੰਨਦੇ ਹੋ ਵੀ ਜਿਹੜਾ ਕੈਂਸਰ ਨੂੰ ਤੁਸੀਂ ਹਰਾਇਆ ਗਾ ਤੇ ਇਹ ਤੁਸੀਂ Gym ਵਗੈਰਾ, ਐਕਸਰਸਾਈਜ਼ ਵਗੈਰਾ ਕਰਕੇ ਹਰਾਇਆ, ਫਿਟਨੈਸ?
ਦੇਖੋ ਜੀ, ਮੈਂ ਤੇ ਕੁਛ ਨਹੀਂ ਆ, ਹਰਾਉਣ ਵਾਲਾ ਕਰ- ਕਰਨ ਵਾਲਾ ਤੇ ਗੁਰੂ ਰਾਮਦਾਸ ਹੈ। ਕੀਤਾ ਉਹਨਾਂ ਨੇ ਹੀ ਆ ਸਭ ਕੁਝ, ਸਿਰਫ ਸਾਨੂੰ ਉਹਨਾਂ ਨੇ ਪ੍ਰੇਰਨਾ ਦਿੱਤੀ ਹੈ, ਹਿੰਮਤ ਦਿੱਤੀ ਹੈ ਤੇ ਉਹਦੇ ਨਾਲ ਅਸੀਂ ਇਹ ਚੱਲਣ ਡਏ ਆ। ਤੇ ਮੈਨੂੰ ਤੇ ਇਹੋ ਹੀ ਲੱਗਦਾ ਪਿਆ, ਮੈਂ ਜਿਉਂ ਜਿਉਂ Gym ਲਾਉਣਾ, ਤੂੰ ਤੂੰ ਮੈਂ ਠੀਕ ਹੋ ਰਿਹਾ ਔਰ ਫਸਟ ਕਲਾਸ ਹੈ।
ਸਵੇਰੇ ਜਿਹੜਾ ਤੁਹਾਡਾ ਆਉਣ ਦਾ ਟਾਈਮ ਆ Gym 'ਚ ਕਿੰਨਾ ਟਾਈਮ?
ਮੈਂ ਸਾਢੇ ਪੰਜ ਵਜੇ ਇੱਥੇ ਆ ਜਾਂਦਾ ਜੀ ਸਵੇਰੇ।
ਅੱਛਾ ਜੀ, ਉਸ ਤੋਂ ਬਾਅਦ ਕਿੰਨੇ ਵਜੇ ਤੱਕ?
ਮੈਂ ਸਾਢੇ ਅੱਠ ਵਜੇ ਤੱਕ।
ਸਾਢੇ ਅੱਠ ਵਜੇ ਤੱਕ ਤੁਸੀਂ ਜਿੰਮ ਲਾਉਂਦੇ।
ਹਾਂ,
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੈਂਸਰ ਜਿਸ ਤਰ੍ਹਾਂ ਤੁਹਾਨੂੰ?
ਦੇਖੋ ਜੀ, ਮੈਂ ਆਉਣ ਵਾਲੀ ਜਨਰੇਸ਼ਨ ਨੂੰ ਜਾਂ ਜਿਹੜੀ ਜਨਰੇਸ਼ਨ ਨੂੰ ਐਬਾਂ ਦੇ ਵਿੱਚ ਪੈ ਗਈ ਹੈ, ਨਸ਼ਿਆਂ 'ਚ ਵੜ ਗਈ ਹੈ, ਮੈਂ ਉਹਨਾਂ ਅੱਗੇ ਇਹੋ ਹੀ ਰਿਕੁਐਸਟ ਕਰਾਂਗਾ ਕਿ ਆਪਣੀ ਜ਼ਿੰਦਗੀ ਸਵਾਰੋ, ਨਸ਼ਿਆਂ ਨੂੰ ਛੱਡੋ, ਅੱਛਾ ਖਾਓ, ਅੱਛਾ ਪੀਓ, Gym ਲਾਓ, ਤੁਹਾਡਾ ਪਰਿਵਾਰ ਵੀ ਸੁਖੀ ਤੇ ਤੁਸੀਂ ਵੀ ਸੁਖੀ। ਅੱਜ ਇੰਨੀ ਕੁ ਮਹਿੰਗਾਈ ਹੈਗੀ ਆ, ਹਰ ਬੰਦੇ ਦੇ ਇੱਕ ਜਾਂ ਦੋ ਬੱਚੇ ਨੇ। ਉਹ ਬੱਚਾ ਜਿਹੜੇ ਨਸ਼ਿਆਂ 'ਚ ਲੱਗ ਗਿਆ, ਡੈਥ ਹੋ ਗਈ, ਆਪ ਤੇ ਗਿਆ, ਨਾਲ ਪਿੱਛੇ ਪਰਿਵਾਰ ਵੀ ਖਤਮ ਹੋ ਜਾਂਦਾ। ਇਸ ਕਰਕੇ ਮੈਂ ਆਉਣ ਵਾਲੀ ਜਨਰੇਸ਼ਨ ਨੂੰ ਜਾਂ ਹੁਣ ਜਿਹੜੀ ਹੈਗੀ ਹੈ, ਉਹਨਾਂ ਅੱਗੇ ਇਹੋ ਰਿਕੁਐਸਟ ਕਰਾਂਗਾ ਕਿ ਚੰਗਾ ਖਾਓ, ਆਪਣੇ ਪਰਿਵਾਰ ਨੂੰ ਵੀ ਸੁਖੀ ਰੱਖੋ ਤੇ ਆਪ ਵੀ ਸੁਖੀ ਰਹੋ। Gym 'ਚ
ਸਤਾਹਠ ਸਤਾਹਠ ਸਾਲ ਤੁਹਾਡੀ ਉਮਰ ਆ, ਤੁਹਾਡੇ ਬੱਚੇ ਕਿੰਨੇ?
ਮੇਰੇ ਤਿੰਨ ਬੱਚੇ ਹੈ।
ਤਿੰਨ ਬੱਚੇ ਜੀ?
ਤਿੰਨ ਬੱਚੇ।
ਕਿੰਨੇ ਕਿੰਨੇ ਸਾਲਾਂ ਦੇ ਆ?
ਬੱਚਾ ਇੱਕ ਪੈਂਤੀ ਸਾਲ ਦਾ ਹੋ ਗਿਆ ਜੀ, ਇੱਕ ਪੱਚੀ ਸਾਲ ਦਾ, ਇੱਕ ਅਹ, ਅਠਾਈ ਕੁ ਸਾਲ ਦਾ।
ਤੇ ਬੱਚੇ ਤੁਹਾਡੇ ਵੱਲ ਦੇਖ ਕੇ ਕੋਈ ਪ੍ਰੇਰਣਾ ਲੈਂਦੇ, ਉਹ ਵੀ ਇਸ ਤਰ੍ਹਾਂ ਦੀ Gym ਵਗੈਰਾ ਕੋਈ ਐਕਟੀਵਿਟੀ ਕਰਦੇ ਆ?
ਨਹੀਂ, ਹੁਣ ਇਸ ਤਰ੍ਹਾਂ ਜੀ ਦੇਖੋ, ਮਹਿੰਗਾਈ ਜਿੰਨੀ ਕੁ ਚੱਲਦੀ ਪਈ ਹੈ, ਉਹਦੇ ਮੁਤਾਬਕ ਜੇ ਕੋਈ ਜੌਬ ਕਰਦਾ ਤੇ ਆਪਣਾ ਐਕਸਰਸਾਈਜ਼ ਲਾ ਕੇ ਤੇ ਕਿੱਥੇ ਜਾਏਗਾ? ਉਹਦੇ ਕੋਲ ਜੌਬ ਹੀ ਨਹੀਂ ਹੋਣੀ, ਕੰਮ ਹੀ ਨਹੀਂ ਹੋਣਾ। ਇਹ ਤੇ ਹੈਗਾ ਕਿ ਗੌਰਮੈਂਟ ਵੀ ਥੋੜ੍ਹੀ ਹੈਲਪ ਕਰੇ ਭਲਵਾਨਾਂ ਨੂੰ, Gym ਵਾਲਿਆਂ ਨੂੰ, ਜਿਹੜੇ ਚੰਗੇ ਕਰਨ ਵਾਲੇ, ਤੇ ਫਿਰ ਤੇ ਸਰਕਲ ਚੱਲ ਜੂਗਾ। ਇਹ ਜੇ ਇਸ ਤਰ੍ਹਾਂ ਬੱਚਿਆਂ ਕੋਲੋਂ ਖਰਚੇ ਨਹੀਂ ਪੂਰੇ ਹੁੰਦੇ ਤੇ ਉਹ ਕਿੱਥੋਂ Gym ਜਾਣਗੇ? ਬੜਾ ਮੁਸ਼ਕਲ।
ਤੁਸੀਂ ਹੁਣ Gym ਲਾਉਂਦੇ ਜੇ ਲਗਾਤਾਰ, ਇਸ ਤੋਂ ਬਾਅਦ ਕੋਈ ਕੋਈ ਖਾਂਦੇ ਵੀ ਜੇ ਕੁਛ ਨਾਲ ਜਾਂ?
ਬਿਲਕੁਲ ਜੀ, ਡਾਇਟ ਲੈਣੀ ਪੈਂਦੀ ਹੈ ਜੀ। ਦੇਖੋ, ਜਿਹੜਾ ਸਾਡਾ ਤਿੰਨ ਘੰਟੇ ਦਾ Gym ਹੈ, ਸਾਡੇ ਚੌਵੀ ਘੰਟੇ ਹੁੰਦੇ ਹੈ, ਇੱਕੀ ਘੰਟੇ ਜਿਹੜਾ ਕੀ ਖਾਣਾ, ਕੀ ਪੀਣਾ, ਕਿਸ ਤਰ੍ਹਾਂ ਆਰਾਮ ਕਰਨਾ, ਕਿਸ ਤਰ੍ਹਾਂ ਰੈਸਟ ਕਿੰਨੀ ਕਰਨੀ ਹੈ, ਉਹ ਬਹੁਤ ਜ਼ਰੂਰੀ ਹੈ। ਖਾਲੀ Gym ਲਾਉਣ ਨਾਲ ਹੀ ਤੁਸੀਂ ਤਕੜੇ ਨਹੀਂ ਹੋ ਜਾਓਗੇ। ਤੁਹਾਡੀ ਡਾਈਟ ਔਰ ਰੈਸਟ ਉਹ ਕਿਸ ਤਰ੍ਹਾਂ ਦੀ ਹੈ, ਉਹ ਬਹੁਤ ਕਾਊਂਟ ਕਰਦੀ
ਇਹ ਕੈਂਸਰ ਦੇ ਦੌਰਾਨ ਤੁਸੀਂ ਕਿਹੜੀਆਂ ਕਿਹੜੀਆਂ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਛੱਡੀਆਂ, ਇਗਨੋਰ ਕੀਤਾ ਜਿਨ੍ਹਾਂ ਨੂੰ ਤੁਸੀਂ?
ਦੇਖੋ ਜੀ, ਜਿੰਨੀਆਂ ਫਾਸਟ ਫੂਡ ਹੈ, ਤਲੀਆਂ ਚੀਜ਼ਾਂ, ਮਿੱਠਾ, ਘਿਓ, ਪਰੌਂਠੀਆਂ, ਇਹ ਜਿਹੜੀਆਂ ਤਲੀਆਂ ਫਲੀਆਂ ਚੀਜ਼ਾਂ, ਮਸਾਲੇ ਮਸੂਲੇ, ਇਹ ਸਭ ਬੰਦ ਕੀਤੇ ਹੋਏ ਜੀ।
ਸਾਰੇ।
ਮੈਂ ਬਿਲਕੁਲ ਸਿੰਪਲ ਲੈਂਦਾ ਡਾਈਟ ਔਰ ਉਬਾਲ ਕੇ ਲੈਂਦਾ। ਜੇ ਸਬਜ਼ੀਆਂ ਖਾਣੀਆਂ, ਉਹ ਵੀ ਉਬਾਲ ਕੇ ਖਾਣੀਆਂ। ਜਿਹੜੀ ਚੀਜ਼ ਵੀ ਮੈਂ ਖਾਂਦਾ ਉਬਾਲ ਕੇ। ਰਾਜਮਾਂਹ ਖਾਣੇ ਆ, ਉਹਨਾਂ 'ਚ ਪਿਆਜ਼ ਪਾ ਲਓ, ਟਮਾਟਰ ਪਾ ਲਓ, ਉਹ ਵੀ ਉਬਾਲ ਕੇ, ਮਿਰਚ ਮਸਾਲੇ ਵਾਲੇ ਨਹੀਂ। ਚਨੇ ਖਾਣੇ ਹੈ, ਚਨੇ ਦੀ ਦਾਲ ਖਾ ਲੈਣੀ ਹੈ, ਪਨੀਰ ਲੈ ਲੈਣਾ, ਇਹੋ ਜਿਹੀਆਂ ਡੈ ਚੀਜ਼ਾਂ ਲੈਣ ਦੇ ਜੀ ਆਪਾਂ।
ਤੁਹਾਡੀ ਸਤਾਹਠ ਸਾਲ ਦੀ ਉਮਰ ਆ ਤੇ ਅੱਜ ਵੀ ਤੁਹਾਡੇ 'ਚ Gym ਦਾ ਪੂਰਾ ਜਨੂੰਨ ਆ, ਤੇ ਜਿਹੜੇ ਨੌਜਵਾਨ ਅੱਜ ਕੱਲ੍ਹ ਜਿਹੜੇ ਅਹ, ਬਿਲਕੁਲ ਹੀ ਧਿਆਨ ਹੀ ਨਹੀਂ ਦਿੰਦੇ ਇਸ ਵੱਲ, ਉਹ ਕੀ ਕਹਿਣਾ ਚਾਹੋਗੇ ਤੁਸੀਂ ਨੌਜਵਾਨਾਂ ਨੂੰ?
ਅਸੀਂ ਤਾਂ ਇਹੋ ਹੀ ਕਹਾਂਗੇ ਕਿ ਉਹਨਾਂ ਨੂੰ ਬਹੁਤ ਜ਼ਰੂਰੀ ਹੈ ਧਿਆਨ ਦੇਣਾ। ਜੇ ਜਾਨ ਹੈ ਤੇ ਜਹਾਨ ਹੈ, ਜੇ ਜਾਨ ਹੀ ਨਹੀਂ ਹੈਗੀ। ਦੇਖੋ, ਬੰਦੇ ਦਾ ਸਰੀਰ ਵਧੀਆ ਹੋਵੇ, ਚਾਰ ਬੰਦਿਆਂ 'ਚ ਖਲੋਤਾ ਹੋਵੇ, ਲੋਕੀ ਵੇਖਦੇ ਆ ਉਹਨੂੰ ਬਈ ਅੱਛਾ ਕੱਪੜਾ ਵੀ ਪਾਇਆ ਹੋਵੇ ਤੇ ਬਈ ਵਧੀਆ ਲੱਗਦਾ ਵਾ, ਲੋਕ ਖੁਸ਼ ਹੁੰਦੇ ਨੇ ਦੇਖ ਕੇ। ਤੇ ਜੇ ਜਾਨ ਹੀ ਨਹੀਂ ਹੈਗੀ ਤੇ ਚਪੇੜ ਮਾਰ ਕੇ ਕੋਈ ਸੁੱਟ ਜਾਊਗਾ। ਤੇ ਅੱਜ ਕੱਲ੍ਹ ਜੋ ਮਾਹੌਲ ਚੱਲਦਾ ਪਿਆ, ਦੇਖੋ ਖੋਹਾਂ ਹੁੰਦੀਆਂ, ਜੇ ਬੰਦੇ 'ਚ ਤਾਕਤ ਹੀ ਨਹੀਂ ਹੋਏਗੀ ਤੇ ਅਗਲਾ ਕੁਛ ਵੀ ਲੈ, ਮੋਬਾਇਲ ਲੈ ਗਿਆ, ਪੈਸੇ ਖੋਹ ਕੇ ਲੈ ਗਿਆ। ਹੁਣ ਸਾਡੇ ਵਰਗੇ ਬੰਦੇ ਨੂੰ ਕੋਈ ਆਣ ਕੇ ਕੋਈ ਫੜੇ ਤੇ ਆਪਾਂ ਕੋਈ ਹਿੱਲਣ ਥੋੜ੍ਹੀ ਦੇਣਾ ਉਹਨੂੰ, ਜਾਨ ਦੇਣਾ ਕਦੇ ਵੀ ਨਹੀਂ। ਜਾਨ ਹੈਗੀ ਹੈ ਤੇ ਤਾਂ ਹੀ ਹੋਈ, ਜੇ ਜਾਨ ਹੀ ਨਹੀਂ ਹੋਏਗੀ ਤੇ ਕਿੱਥੋਂ ਅਸੀਂ ਕਾਬੂ ਕਰ ਲਾਂਗੇ ਬੰਦੇ ਨੂੰ?